Team India ਤਾਂ ਮਿੰਟੂ ਜੀ ਆਪਾਂ ਜਿਤਾ ਲਈ ਆ, ਵਰਲਡ ਕੱਪ ਜਿੱਤ ਕੇ ਸਾਰਾ ਦੇਸ਼ ਖੁਸ਼ ਹੈ। ਕਿਤੇ ਨਾ ਕਿਤੇ ਹੁਣ ਉਹ ਥੋੜ੍ਹੀ ਜਿਹੀ ਖੁਸ਼ੀ ਮਨਾਉਣ ਦਾ ਸਬੱਬ ਨਹੀਂ ਬਣ ਰਿਹਾ, Team India ਵਾਲੇ ਬੰਦੇ ਆਪਣੇ ਫਸੇ ਹੋਏ ਹੈ। ਕੀ ਚੱਕਰ ਪੈ ਗਿਆ ਜੀ?
ਨਹੀਂ ਦੇਖੋ, ਹੁਣ ਗੱਲ ਇਹ ਆ ਕਿ ਉਹ ਜਦੋਂ ਆਉਣਗੇ ਤੇ ਫਿਰ ਇੱਥੇ ਜਸ਼ਨ ਦਾ ਮਾਹੌਲ ਤੇ ਹੋਏਗਾ ਹੀ ਹੋਏਗਾ।
ਜੀ।
ਗੱਲ ਇਹ ਕਿ ਜਸ਼ਨ ਦਾ ਵੀ ਇੱਕ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਨਾ ਆਪਣਾ ਇੱਕ ਪੱਧਰ ਹੈ।
ਜੀ।
ਇਹ ਲੋਕ ਜਸ਼ਨ ਜੇ ਮਨਾਉਂਦੇ ਆ ਤਾਂ ਫਿਰ ਬੜਾ ਠੋਕ ਕੇ ਮਨਾਉਂਦੇ ਆ।
ਬਿਲਕੁਲ।
ਹੁਣ ਦੇਖੋ, ਉੱਥੇ ਟੀਮ ਫਸਣ ਦਾ ਤਾਂ ਕੁਦਰਤੀ ਕਾਰਨ ਹੈ ਨਾ, ਕਿਉਂਕਿ ਉੱਥੇ ਹੋਟਲ ਦੇ ਵਿੱਚ ਫਸੇ ਹੋਏ ਨੇ।
ਹੂੰ। ਜੀ।
ਉੱਥੇ ਦੱਸਦੇ ਆ ਕਿ ਤੂਫਾਨ ਆਉਣ ਦਾ ਇਮਕਾਨ ਸੀ ਤੇ ਇਹਦੇ ਚੱਲਦੇ ਉਹਨਾਂ ਨੇ ਜਿਹੜਾ ਉਹ ਏਅਰਪੋਰਟ ਸੀ ਉਹ ਬੰਦ ਕਰ ਦਿੱਤਾ।
ਹੂੰ। ਜੀ।
ਏਅਰਪੋਰਟ ਪਹਿਲਾਂ ਹੀ ਅਗਾਊ ਬੰਦ ਕਰ ਦਿੱਤਾ, ਜਿਹਦੇ ਚੱਲਦੇ ਇਹਨਾਂ ਦੀ ਜਿਹੜੀ ਉਹ ਫਲਾਈਟ ਸੀਗੀ ਨਿਊਯਾਰਕ ਵਾਲੀ, ਫਿਰ ਨਿਊਯਾਰਕ ਤੋਂ ਇਹਨਾਂ ਨੇ ਦੁਬਈ ਆਉਣਾ ਸੀਗਾ, ਤਾਂ ਉਹ ਸਾਰੇ ਖਿਡਾਰੀ ਉੱਥੇ ਫਸੇ ਹੋਏ ਨੇ।
ਹੂੰ। ਜੀ।
ਪਰ ਵਧੀਆ ਗੱਲ, ਆਪਣੀ ਸਫਲਤਾ ਨੂੰ ਉਹ ਬਈ ਮਾਣ ਰਹੇ ਆ, ਇੰਜੋਏ ਕਰ ਰਹੇ ਆ, ਆ ਜਾਣਗੇ, ਥੋੜੀ ਦੇਰ ਲੱਗੇਗੀ।
ਹੂੰ। ਜੀ ਜੀ।
ਗਾਣਾ ਨਾ, ਆਖਰ ਤੁਮੇਂ ਆਨਾ ਪੜੇਗਾ, ਜ਼ਰਾ ਦੇਰ ਲੱਗੇਗੀ, ਤਾਂ ਆਖਰ ਨੂੰ ਤਾਂ ਬਈ ਆਉਣਾ ਹੀ ਆ।
ਹੂੰ। ਜੀ।
ਤਾਂ ਬਾਕੀ ਕ੍ਰਿਕਟ ਦੀ ਜੇ ਆਪਾਂ ਰੋਮਾਂਚਕ ਮੈਚ ਦੀ ਕਹਾਣੀ ਦੇਖੀਏ ਤਾਂ ਬੜਾ ਕਾਂਟੇ ਦਾ ਮੈਚ ਸੀ ਤੇ ਕਾਂਟਾ ਇਸ ਤਰ੍ਹਾਂ ਬਦਲਿਆ ਇਸ ਮੈਚ ਨੇ ਕਿ ਬਈ ਦੇਖੋ, ਇੱਕ ਕੈਚ, ਇੱਕ ਓਵਰ, ਸਾਰਾ ਮਤਲਬ ਕਿ ਐ ਉਲਟਾ ਪੁਲਟਾ, ਜਸਪਾਲ ਭੱਟੀ ਵਾਂਗੂ ਉਲਟਾ ਪੁਲਟਾ ਹੀ ਹੋ ਗਿਆ ਕੰਮ ਸਾਰਾ।
ਜੀ ਜੀ। ਜੀ। ਹੂੰ ਹੂੰ। ਜੀ। ਪਾਸਾ ਹੀ ਪਲਟ ਗਿਆ, ਹਾਂ। ਹੂੰ ਹੂੰ, ਬਿਲਕੁਲ ਬਿਲਕੁਲ।
ਤਾਂ ਇਸੇ ਤਰ੍ਹਾਂ ਹੀ ਆ ਕ੍ਰਿਕਟ ਦਾ ਜਿਹੜਾ ਕਹਿ ਲਓ ਕਿ ਖੁਮਾਰ ਹੈ ਇਸ ਮੁਲਕ ਦੇ ਵਿੱਚ, ਉਹਦੀ ਜਿਹੜੀ ਰੌਚਕਤਾ ਹੈ ਉਹੀ ਇਸ ਖੁਮਾਰ ਨੂੰ ਸਿਖਰਾਂ ਤੇ ਲੈ ਜਾਂਦੀ ਆ।
ਹੂੰ। ਜੀ, ਬਿਲਕੁਲ ਬਿਲਕੁਲ।
ਰੌਚਕਤਾ ਬਹੁਤ ਜ਼ਿਆਦਾ ਹੁੰਦੀ ਆ।
ਹੂੰ।
ਤਾਂ ਪਰ ਇਹ ਆ ਕਿ ਬੜੇ ਫੇਵਰਟ ਪਲੇਅਰ ਸੀਗੇ ਬੜੇ ਲੋਕਾਂ ਦੇ, ਜਿੱਦਾਂ ਰਵਿੰਦਰ ਜਡੇਜਾ, Rohit Sharma, Virat Kohli, ਉਹ T20 format ਦੇ ਵਿੱਚੋਂ ਸੰਨਿਆਸ ਲੈ ਗਏ ਤਿੰਨੇ ਹੀ ਇੱਕੋ ਵੇਲੇ।
ਹੂੰ ਹੂੰ। ਜੀ, ਬਹੁਤ ਵੱਡੀ ਫੈਨ ਫੋਲੋਇੰਗ ਉਹਨਾਂ ਦੀ। ਜੀ। ਹੂੰ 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 ਹੂੰ।
ਸ਼ਾਇਦ ਕਹਿ ਲਓ ਕਿ ਨੇੜੇ ਨੇੜੇ ਹੀ ਇਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਤੇ ਤਕਰੀਬਨ ਇਕੱਠਿਆਂ ਨਹੀਂ, ਕਹਿ ਲਓ ਕੁਝ ਕੁਝ ਘੰਟਿਆਂ ਦੇ ਵਕਫੇ ਤੋਂ ਬਾਅਦ ਛੁੱਟੀ ਵੀ ਲੈ ਲਈ।
ਜੀ। ਹੂੰ ਹੂੰ ਹੂੰ।
ਚਲੋ, ਹਰੇਕ ਪਲੇਅਰ ਦਾ ਇੱਕ ਟਾਈਮ ਹੁੰਦਾ ਯਾਨੀ ਜਿਵੇਂ ਤੁਹਾਡੀ ਭਾਸ਼ਾ ਚ ਕਹਾਂ ਤਾਂ ਹਰੇਕ ਨੇ ਇੱਕ ਮੰਚ ਤੇ ਆਉਣਾ ਤੇ ਆਪੋ ਆਪਣਾ ਕਿਰਦਾਰ ਪਲੇ ਕਰਕੇ ਫਿਰ ਵੇਲੇ ਸਿਰ ਉਹਨੇ ਵਿਦਾਇਗੀ ਲੈ ਲੈਣੀ ਆ।
ਜੀ। ਜੀ। ਕਿਰਦਾਰ ਨਿਭਾ ਕੇ। ਜੀ ਜੀ ਜੀ। ਬਸ ਕਿਰਦਾਰ ਇਦਾਂ ਨਿਭ ਜੇ ਵੀ ਤਾੜੀਆਂ ਬਾਅਦ ਚ ਵੀ ਵੱਜਦੀਆਂ ਰਹਿਣ ਬਸ, ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਬਿਲਕੁਲ।